ਬਿਲਕੁਲ, ਇਸ ਵੇਲੇ ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਪੁਤਲੀ ਘਰ ਮਾਰਕੀਟ 'ਚ। ਕਾਫੀ ਵਿਵਸਥਿਤ ਰਹਿਣ ਵਾਲਾ ਵਾ ਜਿਹੜਾ ਇਹ ਮੁੱਖ ਮੁੱਖ ਮੇਰਾ ਮੁੱਖ ਮੁੱਖ ਚੌਂਕ ਹੈਗਾ ਵਾ। ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੇ ਅ, ਜਿਹੜਾ ਹਮੇਸ਼ਾ ਹੀ ਇਨਕਰੋਚਮੈਂਟ ਜਿਹੜੀ ਹੈ ਉਹ ਮੁੱਖ ਸਮੱਸਿਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਰੇਹੜੀਆਂ ਨੇ, ਰੇਹੜੀ ਮਾਰਕੀਟ ਹੈ ਔਰ ਅ, ਇਸ ਅਗਰ ਤਰਫ ਅਗਰ ਜਗ੍ਹਾ ਝਾਤੀ ਮਾਰੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਮਗਰ ਕਿਸ ਤਰੀਕੇ ਦੇ ਨਾਲ ਰਸ਼ ਹੈ ਔਰ ਜਿਹੜੀ ਗੱਡੀਆਂ ਪਾਰਕ ਕਰਨ ਵਾਲੀ ਜਗ੍ਹਾ ਵਾ, ਉਸ ਜਗ੍ਹਾ ਤੇ ਰੇਹੜੀ ਮਾਰਕੀਟ ਜਿਹੜੀ ਹੈ ਉਹ ਬਣ ਚੁੱਕੀ ਹੈ। ਦੂਸਰੀ ਤਰਫ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖਾਸ ਤੌਰ ਤੇ ਇਤਵਾਰ ਦੇ ਦਿਨ ਜਿਹੜਾ ਵਾ ਸ- ਅ, ਜਿਹੜੇ ਨੇ ਬਾਹਰੋਂ ਆਕਰ ਲੋਕੀ ਜਿਹੜੇ ਇਸ ਮਾਰਕੀਟ ਦੇ ਵਿੱਚ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕੀਤੀ ਜਾਂਦੀ ਹੈ ਉਹਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜੀ ਹੈ ਫੜੀ ਮਾਰਕੀਟ ਜਿਹੜੀ ਹੈ ਉਹ ਇੱਥੇ ਅੰਮ੍ਰਿਤਸਰ ਦੇ ਪੁਤਲੀ ਘਰ ਮਾਰਕੀਟ ਵਿੱਚ ਲੱਗੀ ਹੈ ਔਰ ਮੇਨ ਮਾਰਕੀਟ ਹੈ ਸ਼ਿਮਲਾ ਮਾਰਕੀਟ ਜਿਹੜੀ ਹੈ ਔਰ ਇਸ ਤਰ੍ਹਾਂ ਇਸ ਜਗ੍ਹਾ ਤੇ ਇਨਕਰੋਚਮੈਂਟ ਜਿਹੜੀ ਹੈ ਮੁੱਖ ਸਮੱਸਿਆ ਜਿਹੜੀ ਹੈ ਉਹ ਰਹਿੰਦੀ ਹੈ ਹਮੇਸ਼ਾ ਹੀ ਅ, ਜਿਹੜੀ ਹੈ ਜਿਹੜੀ ਚਰਚਾ ਦੇ ਵਿੱਚ ਰਹਿੰਦੀ ਹੈ ਅੰਮ੍ਰਿਤਸਰ ਦੀ ਇਹ ਮਾਰਕੀਟ, ਪੁਤਲੀ ਘਰ ਮਾਰਕੀਟ ਜਿਹੜੀ ਹੈ। ਇਨਕਰੋਚਮੈਂਟ ਮੁੱਖ ਸਮੱਸਿਆ ਜਿਹੜੀ ਇੱਥੇ ਔਰ ਇਹ ਸਭ ਤੋਂ ਚੌੜਾ ਬਾਜ਼ਾਰ ਹੈ। ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦਾ ਸਭ ਤੋਂ ਚੌੜਾ ਬਾਜ਼ਾਰ ਹੋਣ ਦੇ ਬਾਵਜੂਦ ਵੀ ਜਿਹੜੀ ਸਮੱਸਿਆ ਹੈ ਇਸ ਜਗ੍ਹਾ ਇੱਥੇ ਜਿਹੜੀ ਉਹ ਦੁਕਾਨਦਾਰਾਂ ਦੇ ਵੱਲੋਂ ਕੇਵਲ ਜਿਹੜੇ ਫੜੀ ਜਿਨ੍ਹਾਂ ਵੱਲੋਂ ਫੜੀ ਲਗਾਈ ਜਾਂਦੀ ਹੈ ਉਹ ਦੁਕਾਨਦਾਰਾਂ ਨੂੰ ਪੈਸਾ ਪੇ ਕਰਦੇ ਨੇ। ਇਹ ਕਿਹਾ ਜਾਂਦਾ ਕਿ ਦੁਕਾਨਦਾਰ ਨੂੰ ਪੈਸਾ ਪੇ ਕਰਕੇ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਉਹਨਾਂ ਨੂੰ ਫੜੀ ਜਾਂ ਰੇਹੜੀ ਲਗਾਉਣ ਦੀ ਇਜਾਜ਼ਤ ਦੇ ਦਿੰਦੇ ਆ। ਕਿਤੇ ਨਾ ਕਿਤੇ ਕਾਰਪੋਰੇਸ਼ਨ ਦੇ ਅਹ, ਅਗਰ ਕਹੀ ਜਾਵੇ ਤਾਂ ਕਾਰਪੋਰੇਸ਼ਨ ਦੇ ਸਿੱਧਾ ਹੀ ਅਹ, ਜਿਹੜੀ ਆ ਧਾਂਦਲੀ ਹੈ। ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਕਾਰਪੋਰੇਸ਼ਨ ਦੇ ਉਹ ਕਿਤੇ ਨਾ ਕਿਤੇ ਇੱਥੋਂ ਜਿਹੜੀ ਵਸੂਲੀ ਜਿਹੜੀ ਹੈ ਕਰਦੇ, ਉਹ ਸਭ ਅਹ, ਦੇਖਿਆ ਜਾ ਸਕਦਾ ਹੈ। ਕਿਉਂਕਿ ਦੁਕਾਨਦਾਰ ਹਮੇਸ਼ਾ ਹੀ ਜਿਹੜੀ ਹੈ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਕੀਤੀ ਜਾ ਰਹੀ ਹੈ। ਟ੍ਰੈਫਿਕ ਸਮੱਸਿਆ ਦੇ ਨਾਲ ਨਾਲ ਜਿਹੜੀ ਮੁੱਖ ਸਮੱਸਿਆ ਜਿਹੜੀ ਹੈ ਉਹ ਹੈਗੀ ਹੈ ਇਨਕਰੋਚਮੈਂਟ ਦੀ। ਇਨਕਰੋਚਮੈਂਟ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਕੀਤੀ ਜਾਂਦੀ। ਮੈਂ ਥੋੜੇ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਦੇਣਾ ਮਾਰਕੀਟ ਦੀਆਂ, ਕਿਸ ਤਰੀਕੇ ਦੇ ਨਾਲ ਇੱਕ ਸਾਈਡ ਤੇ ਰੇਹੜੀ ਮਾਰਕੀਟ ਜਿਹੜੀ ਹੈ, ਜਿੱਥੇ ਗੱਡੀਆਂ ਪਾਰਕ ਹੋਣ ਦੀ ਜਗ੍ਹਾ ਹੈ, ਉਸ ਜਗ੍ਹਾ ਤੇ ਰੇਹੜੀ ਮਾਰਕੀਟ ਜਿਹੜੀ ਉਹ ਬਣਾਈ ਗਈ ਹੈ ਔਰ ਦੂਸਰੀ ਤਰਫ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਅਗਰ ਮੈਂ ਲੈਫਟ ਸਾਈਡ ਦੀ ਅਗਰ ਗੱਲ ਕਰਾਂ ਤਾਂ ਇਸ ਤਰਫ ਰੇਹੜੀ ਮਾਰਕੀਟ ਤੁਸੀਂ ਜਿਹੜੀ ਉਹ ਦੇਖ ਸਕਦੇ ਹੋ। ਮੇਨ ਮੁੱਖ ਮਾਰਕੀਟ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ। ਅਗਰ ਗੱਲ ਕੀਤੀ ਜਾਵੇ ਟ੍ਰੈਫਿਕ ਇੰਚਾਰਜ ਜਿਹੜੇ ਨੇ ਅੰਮ੍ਰਿਤਸਰ ਦੇ ਐਸਪੀ ਟ੍ਰੈਫਿਕ ਇੰਚਾਰਜ ਅਮਨਦੀਪ ਕੌਰ, ਉਹ ਸਮੇਂ-ਸਮੇਂ ਤੇ ਰਹਿੰਦਿਆਂ ਜਿਹੜੀ ਇਨਕਰੋਚਮੈਂਟ ਦੇ ਉੱਪਰ ਅ, ਜਿਹੜੀ ਆ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਦੁਕਾਨਦਾਰਾਂ ਨੂੰ ਹਿਦਾਇਤਾਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਕਰੋਚਮੈਂਟ ਜਿਹੜੀ ਹੈ ਵੱਲੋਂ ਕੀਤੀ ਜਾਂਦੀ ਹੈ। ਰੇਹੜੀ ਮਾਰਕੀਟ ਜਿਹੜੀ ਆ ਉਹ ਲੱਗੀ ਹੋਈ ਹੈ। ਦੂਸਰੀ ਤਰਫ ਦਿਖਾ ਦਿੰਦੇ ਹਾਂ। ਬਾਹਰੋਂ ਲੋਕ ਆ ਕੇ ਜਿਹੜੀ ਹੈ ਇੱਥੇ ਅ, ਫੜੀਆਂ ਲਗਾਉਂਦੇ ਨੇ। ਤਸਵੀਰਾਂ, ਇਹ ਮੇਨ ਮਾਰਕੀਟ ਹੈ ਅੰਮ੍ਰਿਤਸਰ ਦੀ। ਬਿਲਕੁਲ, ਮੁੱਖ ਸਮੱਸਿਆ ਹੀ ਇੱਥੇ ਜਿਹੜੀ ਹੈ ਇਨਕਰੋਚਮੈਂਟ ਹੈ। ਟ੍ਰੈਫਿਕ ਦੀ ਸਮੱਸਿਆ ਤਾਂ ਹੈ ਹੀ ਹੈ ਪੁਤਲੀ ਘਰ ਦੇ ਵਿੱਚ, ਕਿਉਂਕਿ ਮੇਨ ਵਿਅਸਤ ਰਹਿਣ ਵਾਲਾ ਚੌਂਕ ਹੈ ਜਿਹੜਾ ਔਰ ਖਾਸ ਤੌਰ ਤੇ ਅਗਰ ਇਸ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਜਿਹੜੀ ਕੀਤੀ ਜਾਂਦੀ ਹੈ ਉਹ ਮੁੱਖ ਸਮੱਸਿਆ ਹੈ। ਕਿਹਾ ਜਾਂਦਾ ਕਿ ਪੈਸਿਆਂ ਦੇ ਲਾਲਚ ਕਰਕੇ ਆਪਣੀ ਦੁਕਾਨਾਂ ਦੇ ਅੱਗੇ ਜਿਹੜੀਆਂ ਨੇ ਉਹ ਫੜੀਆਂ ਲਵਾ ਲੈਂਦੇ ਆ, ਜਿਸ ਦੇ ਚਲਦੇ ਜਿਹੜੀ ਇਹ ਵੱਡੇ ਪੱਧਰ ਤੇ ਜਿਹੜੀ ਇਨਕਰੋਚਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਤਸਵੀਰਾਂ ਅੰਮ੍ਰਿਤਸਰ ਪੁਤਲੀਘਰ ਸ਼ਿਮਲਾ ਮਾਰਕੀਟ ਦੀਆਂ ਨੇ। ਕੁਝ ਹੀ ਸਮਾਂ ਪਹਿਲੇ ਜਿਹੜਾ ਸਾਡਾ ਲਾਈਵ ਦੇ ਵਿੱਚ ਵੀ ਅਸੀਂ ਕਿਹਾ, ਇਹੀ ਮੁੱਦਾ ਉਠਾਇਆ ਸੀ, ਇਨਕਰੋਚਮੈਂਟ। ਇਨਕਰੋਚਮੈਂਟ ਅਹਿਮ ਮੁੱਦਾ ਹੈ ਜਿਹੜਾ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਅਤੇ ਕਾਰਪੋਰੇਸ਼ਨ ਦੀ ਸਿਰਦਰਦ ਬਣਿਆ ਹੋਇਆ ਹੈ। ਦੁਕਾਨਦਾਰ ਕੁਝ ਪੈਸਿਆਂ ਦੇ ਲਾਲਚ ਨੂੰ ਜਿਹੜਾ ਦੁਕਾਨਾਂ ਦੇ ਬਾਹਰ ਫੜੀਆਂ ਅਤੇ ਰੇਹੜੀਆਂ ਲਵਾ ਲੈਂਦੇ ਨੇ, ਜਿਸ ਦੇ ਚਲਦੇ ਜਿਹੜੇ ਨੇ ਰਾਹਗੀਰ ਤਾਂ ਪਰੇਸ਼ਾਨ ਹੁੰਦੇ ਹੀ ਨੇ, ਹੁਣ ਦੁਕਾਨਦਾਰ ਖੁਦ ਪਰੇਸ਼ਾਨ ਹੋਣਾ ਹੋ- ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਜਿਹੜੇ ਲੋਕ ਫੜੀਆਂ ਲਗਾ ਰਹੇ ਨੇ, ਦੁਕਾਨਦਾਰਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਲੋਕ ਫੜੀਆਂ ਲਗਾ ਰਹੇ ਨੇ, ਬਾਹਰੋਂ ਆ ਕੇ, ਲੋਕਲ ਪੁਤਲੀ ਘਰ ਦੇ ਨਾ ਹੋ ਕੇ ਬਾਹਰੋਂ ਆਉਂਦੇ ਨੇ, ਕੋਈ ਰਾਮਬਾਗ ਤੋਂ ਆ ਰਿਹਾ, ਕੋਈ ਕਿਤੇ ਆ ਰਿਹਾ, ਅਲੱਗ-ਅਲੱਗ ਏਰੀਆ ਤੋਂ ਆ ਰਹੇ ਕਿ ਜਿਹੜੀਆਂ ਪੁਤਲੀ ਘਰ ਦੇ ਵਿੱਚ ਫੜੀ ਮਾਰਕੀਟ ਜਿਹੜੀ ਲਗਾਉਂਦੇ ਨੇ, ਉਹ ਹੁਣ ਦੁਕਾਨਦਾਰਾਂ ਨੂੰ, ਜਿਹੜੇ ਮੌਜੂਦਾ ਇੱਥੇ ਦੁਕਾਨਦਾਰ ਨੇ, ਕਰੋੜਾਂ ਦੀਆਂ ਦੁਕਾਨਾਂ ਨੇ, ਉਹਨਾਂ ਨੂੰ ਇੱਥੇ ਹੁਣ ਜਾਨ ਤੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਦੁਕਾਨਦਾਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਜੀ, ਕੀ ਹੋਇਆ ਜੀ?
ਅ, ਪਿਛਲੇ ਇਤਵਾਰ ਦੀ ਗੱਲ ਹੈ ਜੀ, ਇਹ ਮੇਰੇ ਗੁਆਂਢੀ ਨੇ ਦੁਕਾਨਦਾਰ, ਕੁਝ ਗੁਜਰਾਤੀਆਂ ਨੇ ਇਹਨਾਂ ਦੇ ਬੇਟੇ ਨੂੰ ਧਮਕੀ ਲਗਾਈ ਕਿ ਤੈਨੂੰ ਗੋਲੀ ਨਾਲ ਮਾਰ ਦਿੱਤਾ ਜਾਏਗਾ। ਵਜ੍ਹਾ ਇਹ ਸੀ ਕਿ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਗੁਜਰਾਤੀ, ਜਿਹੜੇ ਆ ਕੇ ਅੱਡੇ ਲਗਾ ਕੇ ਤੇ ਬਹੁਤ ਗੰਦ ਪਾਉਂਦੇ ਨੇ, ਉਹਨਾਂ ਦੇ ਖਿਲਾਫ ਇਹਨੇ ਪ੍ਰੋਟੈਸਟ ਕੀਤਾ ਸੀ, ਜਿਹਦੇ ਕਰਕੇ ਇਹਨਾਂ ਨੇ ਆਪਣਾ ਉਹਨਾਂ ਦਾ ਜਦੋਂ ਅੱਡੇ ਉੱਡੇ ਚੁਕਾਤੇ, ਉਹ ਸੱਤ ਅੱਠ ਜਾਣੇ ਲੜਕੇ ਇਕੱਠੇ ਹੋ ਕੇ ਆਏ ਔਰ ਪਹਿਲੇ ਤਾਂ ਬੜੇ ਅ, ਜਿਸ ਤਰ੍ਹਾਂ ਮਾਫੀ ਵੀ ਮੰਗ ਰਹੇ ਨੇ, ਉਹ ਘੂਰ ਵੀ ਰਹੇ ਨੇ, ਹੱਥ ਜੋੜ ਕੇ ਅੱਖਾਂ ਅ, ਟੱਡ ਕੇ ਇਹਨਾਂ ਨੂੰ ਕਹਿ ਰਹੇ ਨੇ ਕਿ ਅਗਰ ਤੁਸੀਂ ਸਾਡੇ ਅੱਡੇ ਨਾਲ ਲੱਗੇ ਦਿੱਤੇ ਤਾਂ ਅਸੀਂ ਤੁਹਾਨੂੰ ਗੋਲੀ ਮਾਰ ਦਿਆਂਗੇ। ਜਿਸ ਸੰਬੰਧ 'ਚ ਇਹਨਾਂ ਨੇ ਦਰਖਾਸਤ ਵੀ ਦਿੱਤੀ, ਪੀ- ਪੂਰੇ ਬਾਜ਼ਾਰ ਨੇ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ। ਪਰ ਇਸ ਲੜਕੇ ਦੀ ਮਾਂ ਜਿਹਨੂੰ ਧਮਕੀ ਲੱਗੀ ਹੈ, ਉਹਦੀ ਮਾਂ ਵੀ ਇੱਕ ਮਾਂ ਹੀ ਹੈ, ਉਹਨੇ ਕਿਹਾ ਬੱਚੇ ਵਿਚਾਰੇ ਉਹ ਚਲੋ ਉਹਨਾਂ ਨੂੰ ਮਾਫ ਕਰ ਦਿੱਤਾ ਜਾਵੇ। ਪਰ ਅੱਜ ਫਿਰ ਅੱਜ ਟਿਲ ਅੱਜ ਕੋਈ ਟਾਈਮ ਹੋਣਾ, ਕੋਈ ਦੋ ਢਾਈ ਵਜੇ ਦਾ ਟਾਈਮ ਹੋਣਾ, ਉਹਨਾਂ ਨੇ ਆ ਕੇ ਕਿਹਾ ਜੀ ਸਾਨੂੰ ਅੱਡੇ ਲਗਾਉਣ ਦਿਓ, ਨਹੀਂ ਤੇ ਤੁਹਾਨੂੰ ਵੇਖ ਲਿਆ ਜਾਏਗਾ। ਉਹਨਾਂ ਦੀਆਂ ਕੁਝ ਲੇਡੀਜ਼ ਹੈਗੀਆਂ ਨੇ ਗੁਜਰਾਤੀਆਂ ਦੀਆਂ, ਉਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਸਾਡੇ ਬਾਜ਼ਾਰ ਦੇ ਵਿੱਚ, ਉਹਦੇ ਅੱਗੇ ਉਹਦੀ ਮੈਡੀਕਲ ਸਟੋਰ ਵਾਲੇ ਦੀ ਮਰਜ਼ੀ ਦੇ ਨਾਲ ਅੱਡਾ ਲਗਾਇਆ। ਅੱਡਾ ਇਵਨ ਦਾ ਕਿ ਫੁੱਟਪਾਥ ਨਹੀਂ, ਉਹਨੇ ਪੂਰਾ ਅ, ਸੜਕ ਤੱਕ ਆ ਗਏ ਨੇ, ਸੜਕ ਤੱਕ ਆ ਗਏ ਨੇ।
ਸੜਕ ਮੱਲੀ
ਤੇ ਬਾਕੀ ਹੁਣ ਜਦੋਂ ਇਹਨਾਂ ਨੇ ਫਿਰ ਕਿਹਾ ਭਾਜੀ ਇਹ ਕੰਮ ਗਲਤ ਆ, ਉਹਦੇ ਕਰਕੇ ਫਿਰ ਇਹਨਾਂ ਨੂੰ ਦੁਬਾਰਾ ਐਸਐਚਓ ਸਾਹਿਬ ਨੂੰ ਦਰਖਾਸਤ ਦੇਣੀ ਪਈ, ਦੁਬਾਰਾ ਉਹਨਾਂ ਕੋਲ ਜਾਣਾ ਪਿਆ। ਤੇ ਬਾਜ਼ਾਰ ਵਾਲੇ ਵੀ ਇਹਦੇ ਨਾਲ ਨੇ, ਆਪਣੇ ਇਸ ਲੜਕੇ ਦੇ ਨਾਲ ਨੇ ਜਿਹਨੂੰ ਧਮਕੀ ਲੱਗੀ ਆ। ਪਰ ਕੁਝ ਚੰਦ ਰੇਹੜੀਆਂ ਵੀ ਪੱਕੀਆਂ ਲੱਗੀਆਂ ਨੇ, ਜਿਹੜੀ ਅਸੀਂ ਤੇ ਕਹਿੰਦੇ ਆ ਕਿ ਜਿਹੜੇ ਦੁਕਾਨਦਾਰ ਨੇ ਉਹ ਆਪਣਾ ਅਗਰ ਕੋਈ ਮਾੜਾ ਮੋਟਾ ਸਮਾਨ ਲਗਾ ਲੈਂਦੇ ਤੇ ਉਹਦਾ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ, ਪਰ ਜਿਹੜੀਆਂ ਬਾਹਰ ਦੀਆਂ ਆ ਕੇ ਫੜੀਆਂ ਲੱਗਦੀਆਂ ਨੇ ਤੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਦੁਕਾਨਦਾਰਾਂ ਨੂੰ, ਇੱਕ ਦੁਕਾਨਦਾਰ ਮਾਲਕ ਹੋ ਕੇ ਆਪ ਪਰੇਸ਼ਾਨ ਹੋ ਰਿਹਾ। ਇੱਕ ਤਾਂ ਅਸੀਂ ਇਹਨਾਂ ਨੂੰ ਜਗ੍ਹਾ ਵੀ ਦਿੱਤੀ ਹੈ ਅਸੀਂ।
ਜਦ ਕਿ ਲੱਖਾਂ ਦੀਆਂ ਕਰੋੜਾਂ ਦੀਆਂ ਦੁਕਾਨਾਂ ਨੇ ਤੁਹਾਡੀਆਂ, ਕੀ ਕਾਰਨ ਆ, ਕਿਉਂ ਬਾਹਰ ਅ, ਜਿਹੜੀਆਂ ਫੜੀਆਂ ਲਵਾਈਆਂ ਜਾਂਦੀਆਂ ਨੇ?
ਸਰ, ਪਹਿਲੇ ਤੇ ਅ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਨਾ ਕਿ ਥੋੜਾ ਚਸਕਾ ਲੱਗਾ ਪੈਸਿਆਂ ਦਾ ਕਿ ਮੈਨੂੰ ਲਗਾ ਲੈਂਦਾ ਜੀ, ਮੈਂ ਪੰਜ ਸੌ ਰੁਪਏ ਰੋਜ਼ ਦਾ ਦੇ ਦਾਂਗਾ। ਹੁਣ ਤੇ ਸਰ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਤੱਕ ਗੱਲ ਪਹੁੰਚ ਗਈ ਹੈ। ਇਹ ਲਾਲਚ ਹੈ ਜੀ ਪੈਸਿਆਂ ਦਾ, ਜਿਹਦੇ ਕਰਕੇ ਬਾਜ਼ਾਰ ਖਰਾਬ ਹੋ ਰਿਹਾ ਹੈ। ਹੁਣ ਤੁਸੀਂ ਦੇਖੋਗੇ ਕਿ ਪਿੱਛੇ ਇੱਕ ਰੇਹੜੀ ਲੱਗੀ ਹੈ ਪੱਕੀ, ਉਹ ਇੱਧਰ ਬਗਲੇ ਬੰਨੇ ਰੇਹੜੀ ਹੈ ਮੇਰੇ, ਉਹ ਪੱਕੀ ਰੇਹੜੀ ਲੱਗੀ ਹੈ, ਜਦ ਕਿ ਦੁਕਾਨ ਬੰਦ ਹੈ। ਉਹ ਦੁਕਾਨਦਾਰ ਦਾ ਜਿਹੜਾ ਓਨਰ ਆ, ਸ਼ਾਇਦ ਉਹ ਪੈਸੇ ਲੈ ਰਿਹਾ ਕਿ ਨਹੀਂ ਲੈ ਰਿਹਾ, ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ। ਅਗਰ ਉਹਨੂੰ ਜਾਣ ਨੂੰ ਕਹਿੰਦੇ ਆ ਤੇ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਠੋਕ ਦਿਆਂਗਾ ਕੋਈ ਆਏਗਾ ਤੇ। ਮਤਲਬ ਕਿ ਧਮਕੀਆਂ ਜੀ।
ਤੇ ਇਸ ਲਈ ਪੁਲਿਸ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ?
ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ, ਪਰ ਹੁਣ ਪੁਲਿਸ ਚੌਵੀ ਘੰਟੇ ਦੀ ਡਿਊਟੀ ਦੇ ਨਹੀਂ ਨਾ ਸਕਦੀ। ਸਾਨੂੰ ਦੁਕਾਨਦਾਰਾਂ ਨੂੰ ਵੀ ਚਾਹੀਦਾ ਕਿ ਇਕੱਠੇ ਹੋ ਕੇ ਅਸੀਂ ਇਹਨੂੰ ਮਸਲੇ ਨੂੰ ਹੱਲ ਕਰੀਏ, ਪਰ ਜਦੋਂ ਇੱਕ ਦੁਕਾਨਦਾਰ ਹੀ ਅੱਗੋਂ ਆਪਣਾ ਆਰਗੂ ਕਰਦਾ ਕਿ ਮੈਂ ਆਪਣੀ ਦੁਕਾਨ ਤੇ ਲਵਾਇਆ ਵਾ।
ਹਮੇਸ਼ਾ ਹੀ ਪੁਤਲੀ ਘਰ ਮਾਰਕੀਟ ਕਿਉਂ ਵਿਵਾਦਾਂ ਦੇ ਵਿੱਚ ਰਹਿੰਦੀ ਹੈ? ਸ਼ਿਮਲਾ ਮਾਰਕੀਟ ਹਮੇਸ਼ਾ ਹੀ, ਅਗਰ ਗੱਲ ਕੀਤੀ ਜਾਵੇ, ਪੁਤਲੀ ਘਰ ਦਾ ਇਹ ਬਾਜ਼ਾਰ ਜਿਹੜਾ ਹੈ, ਇਹ ਵਿਵਾਦਾਂ 'ਚ ਰਹਿੰਦਾ ਇਨਕਰੋਚਮੈਂਟ ਨੂੰ ਲੈ ਕੇ, ਕਿਉਂਕਿ ਜਿ- ਸਭ ਅੰਮ੍ਰਿਤਸਰ ਦਾ ਸਭ ਤੋਂ ਚੌੜਾ ਬਾਜ਼ਾਰ ਹੈ ਔਰ ਇਨਕਰੋਚਮੈਂਟ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਇੱਥੋਂ ਪੈਦਲ ਨਿਕਲਣਾ ਵੀ ਔਖਾ ਹੋ ਜਾਂਦਾ ਹੈ।
ਸਰ, ਇਹ ਹੁਣ ਦੁਕਾਨਦਾਰਾਂ ਨੇ ਦੇਖੋ, ਜਦ ਪਹਿਲੇ ਤਾਂ ਇਹਨਾਂ ਨੂੰ ਫੁੱਟਪਾਥ ਆਇਆ, ਹੁਣ ਜੇ ਫੁੱਟਪਾਥ ਦੇ ਉੱਤੇ ਇਹ ਲਗਾ ਸਕਦੇ ਆ ਦੁਕਾਨਦਾਰ, ਮਾੜਾ ਮੋਟਾ ਜੇ ਕੋਈ ਲਾ ਸਕਦੇ ਆ, ਪਰ ਇਹਨਾਂ ਨੇ ਇੱਕ ਪ੍ਰੋਪਰ ਹੀ ਆਪਣਾ ਬਿਜ਼ਨਸ ਬਣਾ ਲਿਆ ਕਿ ਦੁਕਾਨ ਦੇ ਅੱਗੇ ਫੜੀ ਲੱਗੀ ਹੈ, ਆਹੀ ਛੁੱਟੀ ਕਰ ਲੈਣੀ ਹੈ, ਸਾਨੂੰ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਆ ਰਿਹਾ ਰੋਜ਼ ਦਾ। ਔਰ ਜਿਹਨੂੰ ਸੱਠ ਹਜ਼ਾਰ ਰੁਪਇਆ ਬਾਹਰੋਂ ਆ ਰਿਹਾ ਸਰ, ਉਹ ਘੁੰਮਣ ਫਿਰਨ ਜਾ ਰਿਹਾ, ਤਿੰਨ ਲੱਖ ਸੱਠ ਹਜ਼ਾਰ ਰੁਪਇਆ ਬਣ ਜਾਂਦਾ। ਤਿੰਨ ਲੱਖ ਸੱਠ ਹਜ਼ਾਰ ਰੁਪਇਆ ਲਾਲਚ ਕਰਕੇ ਆਪਣੇ ਬਾਜ਼ਾਰ ਦਾ ਬੇੜਾ ਗਰਕ ਕਰ ਲਿਆ ਇਹਨਾਂ ਨੇ।
ਜੀ, ਉਹ ਨੌਜਵਾਨ ਵੀ ਇੱਥੇ ਮੌਜੂਦ ਹੈ, ਉਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜਿਸ ਨੂੰ ਥ੍ਰੈਟ ਲਗਾਇਆ ਗਿਆ, ਜਿਸ ਨੂੰ ਧਮਕੀ ਲਗਾਈ ਹੈ ਕਿ ਉਸ ਨੂੰ ਗੋਲੀ ਮਾਰ ਦਿੱਤੀ ਜਾਏਗੀ।
ਹਾਂ ਹਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੁਭਮ ਤੁਲੀ ਹੈ ਜੀ।
ਸ਼ੁਭਮ ਜੀ, ਕੀ ਹੋਇਆ ਜੀ?
ਕੁਝ ਐਤਵਾਰ, ਪਿਛਲੇ ਐਤਵਾਰ ਮੈਨੂੰ ਧਮਕੀ ਲੱਗੀ ਸੀ, ਤੈਨੂੰ ਗੋਲੀ ਨਾਲ ਉਡਾ ਦਾਂਗੇ, ਦੋ ਮਿੰਟ ਲਾਵਾਂਗੇ, ਬਸ ਸ਼ੂਟ ਕਰਕੇ ਭੱਜ ਜਾਏਗਾ। ਤੇ ਫਿਰ ਉਹ ਗੁਜਰਾਤੀ ਮਹੱਲੇ ਤੋਂ ਰਾਮਬਾਗ ਤੋਂ ਗਏ ਸੀ, ਠੀਕ ਹੈ ਜੀ, ਰਾਮਬਾਗ ਤੋਂ ਆਏ ਸੀ।
ਕੌਣ ਲੋਕ ਸੀ ਉਹ? ਕਿੱਥੋਂ ਆਏ
ਉਹਨਾਂ ਨੇ ਕਿਹਾ ਵੀ ਸੀ ਕਿ ਆਪਣਾ ਮਾਫੀ ਮਾਫੀ ਮੰਗ ਲਈ ਤੀ, ਫਿਰ ਅੱਜ ਉਹਨਾਂ ਨੇ ਅੱਡਾ ਲਵਾ ਦਿੱਤਾ ਹੈਗਾ। ਗੁਜਰਾਤੀ ਮਹੱਲੇ ਨੇ ਸਾਈਨ ਆ ਬਾਹਰ ਲਾਲੀ ਮੈਡੀਕਲ ਸਟੋਰ ਦੇ ਬਾਹਰ ਲੱਗਾ ਅੱਡਾ।
ਅੱਡਾ ਕਿੰਨਾ ਨੇ ਲਵਾਇਆ? ਕਿੰਨੇ ਪੈਸੇ ਜਿਹੜੇ ਨੇ ਦੁਕਾਨਦਾਰ ਨੂੰ ਦੁਕਾਨਦਾਰਾਂ ਨੂੰ ਦਿੰਦੇ ਨੇ ਅੱਜ ਜਿਹੜਾ ਅੱਡਾ ਲਵਾਉਂਦੇ ਨੇ?
ਹਜ਼ਾਰ ਦੋ ਹਜ਼ਾਰ ਰੁਪਏ ਚੱਲਦਾ ਹੀ ਹੈ ਰੋਜ਼ ਰੋਜ਼ ਦਾ ਰੋਜ਼ ਦਾ। ਤੇ ਮੈਨੂੰ ਧਮਕੀ ਲੱਗੀ ਹੈ ਜੀ ਕਿ ਆਪਣਾ ਕਹਿੰਦੇ ਤੁਹਾਨੂੰ ਦੋ ਤਿੰਨ ਲੱਖ ਰੁਪਏ ਤੁਹਾਡੇ ਉੱਪਰ ਵੀ ਲਾ ਦਾਂਗੇ, ਕੋਈ ਗੱਲ ਨਹੀਂ, ਅਸੀਂ ਇੱਦਾਂ ਦਾ ਕੰਮ ਕਰ ਸਕਦੇ। ਹਾਂਜੀ, ਦੋ ਤਿੰਨ ਲੱਖ ਰੁਪਏ ਤੁਹਾਡੇ ਉੱਪਰ ਲਾ ਸਕਦੇ ਆਪਾਂ।
ਕਿੰਨਾ ਨੇ ਕਿਹਾ ਦੋ ਤਿੰਨ ਲੱਖ ਰੁਪਏ?
ਮੈਨੂੰ ਕਿਸੇ ਨੇ ਕਿਹਾ ਸੀ ਬਸ।
ਕੌਣ ਸੀ ਜੀ?
ਆਏ ਕਿ ਨਾਮ ਲਾਲੀ ਹੈ, ਲਾਲੀ ਮੈਡੀਕਲ ਸਟੋਰ, ਜਿਨ੍ਹਾਂ ਨੇ ਅੱਡਾ ਲਵਾਇਆ ਸੀ।
ਦੁਕਾਨਦਾਰ ਹੀ ਦੁਕਾਨਦਾਰ ਦਾ ਹੁਣ ਵੈਰੀ ਹੋ ਚੁੱਕਾ ਹੈ ਜੀ। ਕੀ ਨਾਮ ਹੈ ਜੀ?
ਸੋਨੀਆ, ਸੋਨੀਆ।
ਕਿਹੜਾ ਬਾਜ਼ਾਰ ਹੈ?
ਮੇਨ ਬਾਜ਼ਾਰ ਪੁਤਲੀਘਰ।
ਕੀ ਹੋਇਆ ਜੀ?
ਇੱਥੇ ਕੁਝ ਦਿਨ ਪਹਿਲਾਂ ਬਾਜ਼ਾਰ 'ਚ ਗੁਜਰਾਤੀਆਂ ਨੇ, ਜਿਹੜਾ ਕਿ ਰਾਮਬਾਗੋਂ ਆਉਂਦੇ ਆ, ਸਾਡੇ ਬਾਜ਼ਾਰ ਵਿੱਚ ਆ ਕੇ ਜਦੋਂ ਇਹਨਾਂ ਦੇ ਬਾਜ਼ਾਰ ਵਾਲਿਆਂ ਨੇ ਅੱਡੇ ਚੁਕਵਾਏ ਤੇ ਮੇਰੇ ਬੇਟੇ ਨੂੰ ਸਰੇਆਮ ਧਮਕੀ ਲਾ ਕੇ ਗਏ, ਤੁਹਾਨੂੰ ਗੋਲੀਆਂ ਨਾਲ ਉਡਾ ਦੇਣਾ ਮੈਂ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਗੁਜਰਾਤੀਆਂ ਦੇ ਅੱਡੇ ਚੁਕਵਾਤੇ ਫਿਰ ਇਹਨਾਂ ਨੂੰ ਥਾਣੇ ਜਮ੍ਹਾਂ ਹੋ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਸਾਨੂੰ ਮਾਫ ਕਰ ਦਿਓ, ਅਸੀਂ ਨਹੀਂ ਲਵਾਉਂਦੇ ਤੇ ਸਾਡੇ ਬਾਜ਼ਾਰ ਦਾ ਕੋਈ ਗੁਜਰਾਤੀ ਇੱਥੇ ਆ ਕੇ ਅੱਡਾ ਨਹੀਂ ਲਾਏਗਾ ਪੁਤਲੀਘਰ 'ਚ। ਉਸ ਦੇ ਬਾਵਜੂਦ ਇੱਕ ਦੁਕਾਨਦਾਰ ਹੈਗਾ ਵਾ ਮੈਡੀਕਲਸ ਵਾਲਾ, ਉਹਨੇ ਫਿਰ ਅੱਡਾ ਗੁਜਰਾਤੀਆਂ ਦਾ ਲਵਾ ਲਿਆ ਵਾ ਤੇ ਇਸ ਕਰਕੇ ਸਾਡੇ ਬੇਟੇ ਨੂੰ ਧਮਕੀ ਲੱਗੀ ਹੈ, ਖੂਨ ਗੋਲੀ ਨਾਲ ਉਡਾ ਦਾਂਗੇ। ਤੇ ਪੁਲਿਸ ਐਸਐਚਓ ਸਾਡੇ ਆਏ ਇਹ ਅਗਲੇ ਐਤਵਾਰ,
ਧਮਕੀ ਕਦੋਂ ਲਾਈ ਹੈ?
ਅਗਲੇ ਐਤਵਾਰ।
ਪਿਛਲੇ ਐਤਵਾਰ ਲਗਾਈ ਸੀ, ਅੱਜ ਐਤਵਾਰ ਹੋ ਗਿਆ, ਐਤਵਾਰ ਫੇਰ ਆ ਗਏ ਲਾਣ। ਔਰ ਇਹ ਜਿਹੜਾ ਗੁਜਰਾਤੀ ਹੈਗਾ ਵਾ, ਇਹਦੇ ਘਰ ਦਾ ਨਾਮ ਅਹ, ਕਰਨ ਔਰ ਮੈਂ ਇਹਦੀ ਵਹੁਟੀ ਦਾ ਨਾਮ ਕੰਚਨ ਹੈਗਾ ਵਾ, ਜਿਹੜੇ ਕਿ ਮੈਡੀਕਲਸ ਅੱਗੇ ਅੱਡਾ ਲਗਾਉਂਦੇ ਆ।
ਕਰਨ ਲਾਲੀ ਮੈਡੀਕਲ ਅੰਮ੍ਰਿਤਸਰ।
ਠੀਕ ਹੈ, ਔਰ ਸਾਨੂੰ ਧਮਕੀਆਂ ਫੇਰ ਲੱਗੀਆਂ ਵੇ, ਤੁਹਾਡੇ ਬੱਚੇ ਨੂੰ ਉਡਾ ਦਾਂਗੇ।
ਕੈਸੇ ਜਬ ਕਿਉਂ ਆਏ ਤਾਂ ਸਾਡੇ ਜਗ੍ਹਾ ਕੇ ਅੱਗੇ ਗੱਲ ਕਰਨਾ।
ਐਸਐਚਓ ਸਾਹਿਬ ਆਏ ਆ, ਉਹਨਾਂ ਨੇ ਸਾਡਾ ਅੱਡਾ ਚੁਕਵਾਤਾ, ਲੇਕਿਨ ਉਹਨੇ ਫੇਰ ਆਪਣਾ ਅੱਡਾ ਲਾਈ ਰੱਖਿਆ ਵਾ ਗੁਜਰਾਤਨ ਨੇ, ਕਿਉਂਕਿ ਸਾਡੇ ਮੈਨੂੰ ਆਪਣੇ ਬੇਟੇ ਦਾ ਫਿਰ ਹੈਗਾ ਖਤਰਾ ਵੀ ਮੇਰੇ ਬੇਟੇ ਨੂੰ ਕੁਛ ਨਾ ਹੋਵੇ, ਇਸ ਕਰਕੇ ਗੁਜਰਾਤੀਆਂ ਦਾ ਅੱਡਾ ਚੁਕਾਇਆ, ਹੋਰ ਬਾਜ਼ਾਰ 'ਚੋਂ ਕਿਸੇ ਨੇ ਨਹੀਂ ਲਵਾਏ।
ਆਏ ਸਾਡੇ ਉਹਨੂੰ ਕੁਛ ਨਹੀਂ ਕਿਹਾ ਨੂੰ ਤੇ ਧਮਕੀ ਵੀ ਲਾਈ ਹੈ।
ਪਰ encroachment ਤਾਂ ਆਲਰੇਡੀ ਬਾਜ਼ਾਰ ਦੇ ਵਿੱਚ ਜਿਹੜਾ ਮੁੱਖ ਕਾਰਨ ਹੈ।
ਹਾਂ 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 ਵੀ ਸਾਈਨ ਕੀਤੀ ਪੂਰੇ ਲੈਟਰ ਗਿਆ ਸੋਚੋ ਨੂੰ, ਹਾਂ ਸੋ ਜਾਓ, ਸਾਡੀ ਗੱਲ ਵੀ ਨਹੀਂ ਹੋਈ ਕੋਈ।
ਬਾਜ਼ਾਰ ਵਾਲੇ ਨੇ ਸਾਇਦਾ ਸਾਈਨ ਕਰਕੇ ਥਾਣੇ ਦੇ ਕੇ ਲੈਟਰ ਦੇ ਕੇ ਆਏ ਆ।
ਐਸਪੀ ਮੈਡਮ ਅਮਨਦੀਪ ਕੌਰ ਵੱਲੋਂ ਵੀ ਪਿਛਲੇ ਦਿਨੀ ਦੁਕਾਨਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਔਰ ਕਿਹਾ ਗਿਆ ਸੀ ਅਗਰ ਕੋਈ ਆਪਣੀ ਦੁਕਾਨ ਦੇ ਬਾਹਰ ਕੋਈ ਫੜੀ ਲਵਾਉਂਦਾ ਹੈ ਜਾਂ ਕੋਈ ਰੇਹੜੀ ਲਵਾਏਗਾ ਤੇ ਉਹ ਦੁਕਾਨਦਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ।
ਹਾਂ, ਉਹ ਹੀ ਗਾ ਕੇ ਸੀ, ਲੇਕਿਨ ਐਸੇ ਤਾਂ ਨਹੀਂ ਕੀਤੀ।
ਹਾਂਜੀ, ਬਿਲਕੁਲ ਕਿਹਾ ਸੀ, ਲੇਕਿਨ ਇਹ ਦੁਕਾਨਦਾਰ ਸਾਰੇ ਸਾਡਾ ਕਹਿਣਾ ਮੰਨਿਆ ਵਾ। ਇੱਕ ਦੁਕਾਨਦਾਰ ਹੈਗਾ ਜਿਹੜਾ ਕਿ ਗੁਜਰਾਤੀ ਨੂੰ ਲਵਾਇਆ ਹੋਇਆ ਵਾ, ਜਿਹਦੇ ਕਾਰਨ ਫੋਨ ਕਰਕੇ ਉਹਨੂੰ ਪੰਜਾਹ ਫੋਨ ਕੀਤੇ ਵੀ ਤੂੰ ਆ ਜਾਓ, ਆ ਜਾਓ, ਫਿਰ ਉਹ ਗੁਜਰਾਤੀ ਆਇਆ ਵਾ।
ਫੋਨ ਕਰਕੇ ਬੁਲਾਇਆ, ਫੋਨ ਕਰਕੇ ਬੁਲਾਇਆ।
ਇਸ ਕਰਕੇ ਸਾਰੇ ਬਾਜ਼ਾਰ ਵਾਲੇ ਸਾਡੇ ਨਾਲ ਹੈਗੇ ਆ, ਬਸ ਇੱਕੋ ਗੁਜਰਾਤੀ ਲੱਗਾ। ਹੋਰ ਬਾਕੀ ਜਿਨ੍ਹਾਂ ਦਾ ਦੁ- ਬਾਜ਼ਾਰ ਵਾਲੇ ਨੇ ਇਹ ਕਿਹਾ ਸੀ ਵੀ ਜਿਹਦੇ ਦੁਕਾਨ ਹੈਗੀ ਆ, ਆਪਣੀ ਦੁਕਾਨ ਅੱਗੇ ਫੁੱਟਪਾਥ ਤੱਕ ਸਮਾਨ ਲਗਾ ਸਕਦਾ ਹੈ, ਬਾਹਰ ਦੇ ਕਿਸੇ ਬੰਦੇ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਕੇ ਨਹੀਂ ਲਵਾਉਣਾ। ਔਰ ਬਸ ਸਾਰੇ ਬਾਜ਼ਾਰ ਵਾਲੇ ਕਹਿਣਾ ਮੰਨੇ, ਬਸ ਇੱਕ ਦੁਕਾਨਦਾਰ ਨੇ ਨਹੀਂ ਮੰਨਿਆ।
ਸਾਡੀ ਮੰਗੇ ਕੀ? ਹਾਂ,
ਮੰਗ ਹੈਗੀ ਸਾਨੂੰ ਗੁਜਰਾਤੀ ਉਠਾਓ।
ਅੱਜ ਕੀ ਗੱਲ ਹੋਈ ਹੈ?
ਅੱਜ
ਅੱਜ ਕੀ ਗੱਲ ਹੋਈ ਹੈ, ਐਸਐਚਓ ਸਾਹਿਬ ਆਏ ਆ, ਉਹਨਾਂ ਨੇ ਸਾਡੇ ਵੀ ਅੱਡੇ ਚੁਕਵਾਤੇ, ਲੇਕਿਨ ਉਹਨਾਂ ਨੇ ਫੇਰ ਉੱਥੇ ਲਗਾਈ ਰੱਖਿਆ, ਜਿੰਨਾ ਕਾਰਨ ਮੇਰੇ ਬੇਟੇ ਨੂੰ ਧਮਕੀਆਂ ਲੱਗੀਆਂ ਵਾ ਗੁਜਰਾਤੀਆਂ ਕਾਰਨ।
ਉਹਨਾਂ ਨੇ ਜਗਾਏ, ਉਹਨਾਂ ਉਹਨਾਂ ਨੇ ਵੀ ਜਗਾਏ ਤੇ ਪ੍ਰੈਸ ਨੂੰ ਆ ਬਾਬਾ।
ਪ੍ਰੈਸ ਵੇਖ ਕੇ ਭੱਜ ਗਏ ਆ ਤੇ ਹੁਣ ਸਾਡੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਗੁਜਰਾਤੀਆਂ ਨੂੰ ਹਟਾ- ਹਟਾਇਆ ਜਾਵੇ।
ਹਾਂ, ਮੇਰੇ ਕੋਲ ਤੰਗੀ ਲੱਗੀ ਫਿਰ।
ਬੇਟੇ ਨੂੰ ਸਰੇਆਮ ਬਾਜ਼ਾਰ 'ਚ ਧਮਕੀ ਲਾ ਕੇ ਗਏ, ਸਾਰਾ ਬਾਜ਼ਾਰ ਗਵਾਹ ਗਿਆ।
ਹਾਂ, ਬਸ ਤੂੰ ਬੋਲ, ਤੂੰ ਬੋਲ।
ਬਸ ਉਹ ਜਿਹੜਾ ਦੁਕਾਨਦਾਰ ਅੱਗੇ ਲਾਂਦਾ ਹੈ, ਕਹਿੰਦਾ ਮੈਂ ਲੱਖ ਦੋ ਲੱਖ ਉੱਤੇ ਲਗਾ ਦਾਂਗਾ, ਪਰ ਮੈਂ ਅੱਡਾ ਨਹੀਂ ਚੁਕਵਾਉਣਾ।
ਕਹਿੰਦਾ ਲੱਖ ਦੋ ਲੱਖ ਲਾ ਦਾਂਗਾ ਮੈਂ।
ਉਹਨੂੰ ਪਤਾ ਨਹੀਂ ਕੀ ਹੈਗਾ ਵਾ। ਅਸੀਂ ਉਹਨੂੰ ਕਿਹਾ ਤੂੰ ਹੁਣ ਆਪਣਾ ਅੱਡਾ ਲਾ ਲੈ, ਕੁਛ ਲਾ ਲੈ, ਉਹ ਕਹਿੰਦਾ ਨਹੀਂ, ਮੈਂ ਗੁਜਰਾਤੀਆਂ ਦਾ ਹੀ ਲਾਣਾ ਵਾ।
ਆ ਗਿਆ, ਐਸਐਚਓ ਆ ਗਿਆ, ਆ ਗਿਆ।
ਕਿਉਂਕਿ ਪੈਸਿਆਂ ਦਾ ਲਾਲਚ ਜਿਹੜਾ ਹੈ, ਉਹ ਕੁਝ ਵੀ ਕਰਵਾ ਸਕਦਾ ਹੈ। ਤਾਂ ਗੱਲਬਾਤ ਕਰਾਂਗੇ ਜਿਹੜੇ ਮੈਡੀਕਲ ਸਟੋਰ ਵਾਲੇ ਜਿਨ੍ਹਾਂ ਦੀ ਗੱਲ ਕਹਿ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਛੱਡੋ ਛੱਡੋ।
ਹਾਂਜੀ ਹਾਂਜੀ।
ਜਿਹੜੀ ਦੁਕਾਨ ਦੇ ਬਾਹਰ ਫੜੀਆਂ ਲੱਗ ਰਹੀਆਂ ਨੇ, ਉਹ ਤੇ ਕੀ ਕਹੋਗੇ ਜੀ?
ਉਹ ਤੇ ਮੈਂ ਕਹਾਂਗਾ ਜਿਹੜਾ ਫੜੀਆਂ ਦਾ ਭਾਈ ਮਾਮਲਾ ਬੜਾ ਪੁਰਾਣਾ, ਨਵਾਂ ਨਹੀਂ ਹੈਗਾ। ਮੈਂ ਤੇ ਬਹੁਤ ਲੇਟ ਲਾਈ ਕਿਉਂਕਿ ਫੜੀਆਂ ਦਾ ਮਸਲਾ ਹੱਲ ਹੁੰਦਾ ਹੀ ਨਹੀਂ ਹੈ। ਹੁਣ ਅਮਨਦੀਪ ਮੈਡਮ ਆਏ ਆ, ਉਹ ਬਹੁਤ ਵਧੀਆ ਕੰਮ ਕਰਨ ਦੇ ਆ, ਸ਼ਾਇਦ ਹੋ ਜੇ। ਮੈਂ ਤਾਂ ਐਗਰੀ ਹੈਗਾ ਇਹ ਚੀਜ਼ ਨੂੰ ਜਲਦੀ ਤੋਂ ਚੁੱਕਿਆ ਜਾਵੇ, ਮੈਂ ਉਹਨਾਂ ਨਾਲ।
ਆਪਣਾ ਕਿਸ ਚੀਜ਼ ਦਾ ਹੈ ਦੁਕਾਨ?
Medical store.
ਤੇ ਕਿਸ ਚੀਜ਼ ਦੀ ਫੜੀ ਬਾਹਰ ਲੱਗੀ ਹੈ?
ਕੱਪੜੇ ਦੀ।
ਆਪਣੀ ਹੈ?
ਆਪਣੀ ਰੈਂਟ ਤੇ ਰੱਖਿਆ ਲੜਕੀ ਨੂੰ।
ਪਰ ਉਹ ਦੁਕਾਨਦਾਰ ਦਾ ਕਹਿਣਾ ਜੀ ਗੁਜਰਾਤੀ ਨੇ ਔਰ ਤੁਸੀਂ ਬਾਹਰੋਂ ਪੈਸੇ ਲੈਂਦੇ ਹੋ ਉਹਨਾਂ ਕੋਲੋਂ ਦੋ ਹਜ਼ਾਰ ਰੁਪਇਆ।
ਭਾਜੀ ਕਹਿਣ ਦੀ ਗੱਲ ਤੇ ਲੋਕ ਬੜਾ ਕੁਝ ਕਹਿ ਦਿੰਦੇ ਆ, ਇਹ ਤੇ ਕੁਆਲੀਫਾਈ ਕਰਾਂਗੇ ਫਿਰ ਹੀ ਪਤਾ ਲੱਗੇਗਾ।
ਤੇ ਇੱਕ ਕੋਈ ਇੱਕ ਅਹ, ਗੋਲੀ ਮਾਰਨ ਦੀ ਕੋਈ ਗਾ- ਜਿਹੜੀ ਹੈ ਗੱਲ ਸਾਹਮਣੇ, ਉਹਨਾਂ ਨੇ ਕਿਹਾ ਜੀ ਸਾਨੂੰ ਇਹਨਾਂ ਤੋਂ ਖਤਰਾ ਵਾ, ਇਹਨਾਂ ਨੇ ਕਿਹਾ ਜੀ ਅਸੀਂ ਜਾਨ ਤੋਂ ਮਾਰ ਦਿਆਂਗੇ।
ਕਿੰਨਾ ਤੋਂ ਖਤਰਾ, ਕਿਹੜਾ ਬੰਦਾ ਦੱਸੋ ਨਾ, ਸਾਬਿਤ ਕਰਕੇ ਵਿਖਾਉਣ।
ਮੈਡੀਕਲ ਸਟੋਰ ਤੋਂ ਕਿਹਾ ਜੀ ਉਹਨਾਂ ਨੇ, ਜਿਹੜੇ ਦੁਕਾਨਦਾਰ ਨੇ ਇੱਥੋਂ ਦੇ, ਉਹਨਾਂ ਨੇ ਕਿਹਾ ਜੀ।
ਕਿੰਨੇ ਕਿਹਾ? ਲੈ ਕੇ ਆਓ ਨਾ ਸਾਹਮਣੇ ਭਾਜੀ, ਇਹ ਤਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਰੀਜ਼ਨ ਦੱਸੋ, ਕੋਈ ਸਬੂਤ ਹੈਗਾ ਕੋਈ?
ਕੋਈ ਇਹੋ ਜਿਹੀ ਕੋਈ ਗੱਲ ਹੋਈ ਹੈ ਗੋਲੀ ਚਲਾਉਣ ਦੀ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਗੋਲੀ ਭਾਜੀ ਐਵੇਂ ਚੱਲ ਜਾਂਦੀ? ਇਹ ਤੇ ਕਹਿਣ ਦੀ ਗੱਲ ਹੈ, ਕਹਿਣ ਨੂੰ ਮੈਂ ਕਹਿ ਦੂੰਗਾ ਮੈਂ ਬੰਬ ਲਾ ਦੂੰਗਾ, ਇਹ ਤੇ ਮਸਲਾ ਨਹੀਂ ਬਣਦਾ ਕੋਈ। ਮਸਲਾ ਜੈਨੂਅਨ ਚੀਜ਼ ਦਾ ਬਣਦਾ ਕਿ ਆਪਾਂ ਜਿਹੜਾ ਬਾਜ਼ਾਰ ਨੂੰ ਕਿੱਦਾਂ ਕਲੀਅਰ ਕਰਨਾ, ਉਹਦੇ ਲਈ ਇਹ ਕਿ ਆਪਾਂ ਸਾਰਾ ਫੁੱਟਪਾਥ ਕਲੀਅਰ ਕਰੀਏ, ਸਾਰੇ ਖੁਸ਼ ਰਹਿਣਗੇ।
ਇਨਕਰੋਚਮੈਂਟ ਹੀ ਕਿਉਂ ਦੁਕਾਨਦਾਰ ਦੁਕਾਨ ਵੱਲੋਂ ਜਿਹੜੀ ਇਨਕਰੋਚਮੈਂਟ ਕੀਤੀ ਜਾ ਰਹੀ ਹੈ, ਕਾਹਦੇ ਲਈ, ਕਿਉਂ ਕੀਤੀ ਜਾਂਦੀ ਹੈ?
ਹਾਂਜੀ ਭਾਜੀ, ਵੇਖੋ, ਵੇਖਣਾ ਹੁਣ, ਵੇਖੋ ਇਹ ਕਿੰਨੇ ਚਿਰ ਤੋਂ ਚੱਲਦਾ।
ਕਿਆ ਪੈਸੇ ਦਾ ਲਾਲਚ?
ਪੈਸੇ ਲਾਲਚ ਮੈਨੂੰ ਨਹੀਂ ਪਤਾ ਕਿਹਨੂੰ ਹੈਗਾ, ਸਾਨੂੰ ਤਾਂ ਹੈ ਨਹੀਂ। ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ। ਹੁਣ ਅੰਦਰ ਨਹੀਂ ਚੱਲਦਾ, ਅਸੀਂ ਬਾਹਰ ਕੱਪੜੇ ਲਾ ਲਿਆ, ਇਹ ਤਾਂ ਗੁਨਾਹ ਕੀ ਕੀਤਾ ਜੀ ਭਾਜੀ? ਕੋਈ ਕਿਉਂ ਕਰ ਰਹੇ? ਸਾਰਿਆਂ ਲਾਇਆ, ਸਾਰੇ ਨਹੀਂ ਲਾਉਣਗੇ, ਨਹੀਂ ਲਾਵਾਂਗੇ, ਬਿਲਕੁਲ ਬੰਦ ਕਰ ਦਾਂਗੇ। ਅਸੀਂ ਤੇ ਨਾਲ ਹੈਗੇ ਸਰਕਾਰ ਦੇ।
ਔਰ ਮੌਜੂਦਾ ਜਿਹੜੇ ਇੱਥੋਂ ਦੇ ਐਸਐਚਓ ਨੇ ਕੰਟੋਨਮੈਂਟ ਥਾਣੇ ਦੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੇ ਉਹਨਾਂ ਤੱਕ ਜਿਹੜਾ ਇਹ ਮਸਲਾ ਹੈ, ਇਹ ਵਿਵਾਦ ਜਿਹੜਾ ਵਾ, ਇਹ ਉਹਨਾਂ ਤੱਕ ਪਹੁੰਚ ਗਿਆ, ਕਿਉਂਕਿ ਦੁਕਾਨਦਾਰ ਵੱਲੋਂ ਕੰਪਲੇਂਟ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਰ- ਇਹਨਾਂ ਦਾ ਰਾਜ਼ੀਨਾਮਾ ਤਾਂ ਜ਼ਰੂਰ ਕਰਵਾ ਦਿੱਤਾ ਗਿਆ, ਪਰ ਅੱਜ ਫਿਰ ਜਿਹੜਾ ਵਾ ਮੁੜ ਜਿਹੜਾ ਵਿਵਾਦ ਫਿਰ ਖੜਾ ਹੋ ਜਾਂਦਾ ਹੈ। ਅਗਰ ਗੱਲ ਕੀਤੀ ਜਾਵੇ Amritsar traffic incharge madam S P Amandeep Kaur, ਉਹਨਾਂ ਵੱਲੋਂ ਵੀ ਪਿਛਲੇ ਕਈ ਦਿਨਾਂ ਵਾਰ ਕਈ ਵਾਰ ਜਿਹੜੀ ਹੈ ਇੱਥੇ ਪੁਤਲੀਘਰ ਦੁਕਾਨਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਚਾਹੇ ਦੀਵਾਲੀ ਤੋਂ ਪਹਿਲਾਂ ਦੀ ਗੱਲ ਹੋਵੇ, ਚਾਹੇ ਉਸ ਤੋਂ ਪਹਿਲਾਂ ਦੀ ਗੱਲ ਹੋਵੇ, ਕਈ ਵਾਰ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ। ਔਰ ਪਰ ਹੁਣ ਜਿਹੜਾ ਦੁਕਾਨਦਾਰਾਂ ਨੂੰ ਜਿਹੜੇ ਫੜੀ ਲਗਾਉਂਦੇ ਨੇ, ਉਹ ਫੜੀ ਵਾਲੇ ਜਿਹੜੇ ਲੋਕ ਨੇ, ਉਹ ਹੁਣ ਦੁਕਾਨਦਾਰਾਂ ਨੂੰ ਗੋਲੀ ਤੋਂ ਮ- ਗੋਲੀ ਮਾਰਨ ਦੀ ਜਿਹੜੀ ਧਮਕੀਆਂ ਦੇ ਰਹੇ ਨੇ, ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਇਸ ਦੇ ਬਾਰੇ ਜਿਹੜਾ ਗੰਭੀਰ ਵਿਸ਼ਾ ਹੈ, ਕਿਉਂ ਦੁਕਾਨਦਾਰ ਉਹ ਚੰਦ ਪੈਸਿਆਂ ਦੇ ਲਾਲਚ ਨੂੰ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ ਨੇ, ਕਿ ਕਿਉਂਕਿ ਕਰਮ- ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ ਇਨਕਰੋਚਮੈਂਟ ਨੂੰ ਹਟਾਉਣਾ ਔਰ ਕਾਰਪੋਰੇਸ਼ਨ ਦੇ ਕਰਮਚਾਰੀ ਜਿਹੜੇ ਨੇ ਅਣਗਹਿਲੀ ਕਰਦੇ ਨੇ, ਇਸ ਦੇ ਕਰਕੇ ਦੁਕਾਨਦਾਰ ਜਿਹੜੇ ਨੇ ਇਸ ਚੀਜ਼ ਨੂੰ ਅਹ, ਜਿਹੜਾ ਖੁੱਲ੍ਹੇਆਮ ਜਿਹੜਾ ਇਸ ਗੋਰਖ ਧੰਦਾ ਜਿਹੜਾ ਵਾ ਦੁਕਾਨਾਂ ਦੇ ਬਾਹਰ ਫੜੀਆਂ ਲਗਾਉਣ ਦਾ, ਉਹ ਕਰਦੇ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ, ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਨਾਲ ਵੀ ਗੱਲਬਾਤ ਕੀਤੀ ਜਾਏਗੀ, ਉਹਨਾਂ ਦਾ ਕੀ ਕਹਿਣਾ ਹੈ। ਜਿਹੜੀ ਇਨਕਰੋਚਮੈਂਟ ਹੈ ਮੁੱਖ ਸਮੱਸਿਆ ਜਿਹੜੀ ਪੂਰੇ ਅੰਮ੍ਰਿਤਸਰ ਦੀ, ਪਰ ਅਗਰ ਪੁਤਲੀ ਘਰ ਦੀ ਗੱਲ ਕੀਤੀ ਜਾਵੇ ਤਾਂ ਪੁਤਲੀ ਘਰ ਦਾ ਜਿਹੜੀ ਸ਼ਿਮਲਾ ਮਾਰਕੀਟ ਹੈ, ਇਹ ਮੁੱਖ ਸਿਰਪਿਰ ਹੈ ਜਿਹੜੀ ਬਣੀ ਹੋਈ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਲਈ ਔਰ ਕਾਰਪੋਰੇਸ਼ਨ ਦੇ ਲਈ ਇਨਕਰੋਚਮੈਂਟ ਦੀ ਜਿਹੜੀ ਸਮੱਸਿਆ। ਤੁਸੀਂ ਬਣੇ ਰਹੋ Punjab Bharat Times ਤੇ। ਮੁਕੇਸ਼ ਬਾਵਾ, ਅੰਮ੍ਰਿਤਸਰ।